ਇਹ ਜਿਹੜਾ ਪ੍ਰਸ਼ਾਸਨ ਆ ਸਾਰਾ ਗਲਤ ਕਾਪੀ, ਸਾਰਾ ਗਲਤ ਕੰਮ ਗੁਨੇਗਾਰ ਆ। ਇਹਨੂੰ ਲੈ ਕੇ ਚਲੋ, ਲੈ ਕੇ ਜਾ ਕੇ ਬੋਲਿਆ ਤਾਂ ਉਹ ਵੇਖ। ਭਾਈ ਕੋਈ ਹੋਰੇ ਆ ਇਹ ਦੇ ਦੇ ਯਾਰ, ਮੈਂ ਕੋ ਪੂਰਾ ਦੇ ਦੇ ਇਹਨੂੰ ਬਾਹਰੋਂ ਹਰ ਵਾਰ ਮਿਲ ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡਾ ਆਰਾਮ ਨਾਲ ਗੱਲ ਕਰੋ। ਏਦਾਂ ਹੀ ਛੱਡ ਜਾਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਤੁਹਾਡੇ ਘਰ ਬੈਠਾ ਜਾਂ ਤੁਹਾਡੇ ਕੋਲ ਹੌਸਲਾ। ਇੱਥੇ ਬੈਠੇ ਆ ਪੁਲਿਸ, ਇੱਥੇ ਬੈਠੀ ਆ। ਅਰੇ ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੋ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਤਰੀਕੇ ਨਾਲ ਸਮਝਾਉਣਾ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਕੰਮ। ਮੈਂ ਇੱਥੇ ਬੈਠਾ ਭਾਵੇਂ ਲੇਡੀ ਆ, ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਫੋਰਸ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਗੜ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇਣੇ ਤੁਸੀਂ। ਰੌਲਾ ਪਾਇਆ ਨਹੀਂ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ ਉਹਦੇ ਰੌਲਾ ਪਾਇਆ ਪਤਾ ਵੀ ਕਿਹੜੀ ਚਾਬੀ ਆ ਅਰੇ ਅਸੀਂ ਆ ਤੂੰ ਸਾਨੂੰ ਰੋਕਣਾ ਨਹੀਂ। ਮੈਂ ਤੁਹਾਨੂੰ ਕਿਹਾ ਨਾ ਕਿ ਯਾਰ ਯਾਰ ਜੇ ਤੁਸੀਂ ਸ਼ਹਿ ਦੇ ਦੇ ਸ਼ਹਿ ਦੇ ਦੇ ਸ਼ਹਿ ਦੇ ਦੇ ਤੁਸੀਂ ਪਤਾ ਨਹੀਂ ਤੂੰ ਮੈਂ ਤੂੰ ਤੇਰਾ ਰਾਈਟ ਹੈ ਕੋਈ ਆਈ ਤੇਰੇ ਘਰ ਤੂੰ ਰੋਕਦਾ ਮੈਂ ਇਹਨੂੰ ਕਹਿ ਦਿਆ ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਕੇ ਤੁਹਾਡੇ ਕੋਲ ਨਹੀਂ ਮਿਲੇ, ਨਹੀਂ ਮਿਲੇ ਫੇਰ ਰੌਲਾ ਪਾਈ ਜਾਂਦੀ ਫਿਰ। ਮਤਲਬ ਮੇਰਾ ਜਲੂਸ ਕੱਢਣ ਡਈ ਆ ਹੈ ਉਹ ਸਰਕਾਰ ਦੇ ਖਿਲਾਫ। ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ ਚੈੱਕ ਕਰਨਾ। ਅਸੀਂ ਯਾਰ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਛ ਲੈ ਕੇ ਗਏ ਆ ਤੁਹਾਡੇ ਕੋਲ। ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵੀ ਪਾਉਂਦੇ ਹੋ, ਡਿਊਟੀ 'ਚ ਵੀ ਪਾਉਂਦੇ ਸਾਡੀ ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ। ਅਸੀਂ ਸਾਰੇ ਕਰਦੇ ਆ ਇੱਥੇ ਦੋ ਤਿੰਨ ਘੰਟੇ ਇੱਥੇ ਰਵਾਂਗੇ। ਸਾਡੀ ਸਰਕਾਰੀ ਡਿਊਟੀ 'ਚ ਵਿਗੜ ਪਾਓਗੇ ਨਾ ਉਹਦੀ ਸਜ਼ਾ ਮਿਲੂਗੀ। ਓਏ ਜਿਹੜਾ ਵੇਖੋ ਜੇ ਸਰਕਾਰੀ ਡਿਊਟੀ 'ਚ ਵਿਗੜ ਪਾਓਗੇ ਤੁਹਾਨੂੰ ਮੈਂ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ। ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦੇ ਕਿਉਂ ਲੁੱਕ ਜਾਣ ਹੈ?
ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਵਿਘਨ ਪਾਉਣ ਡਿਆ ਸਾਡੀ ਸਰਕਾਰੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਿਤਾ ਲੇਗਾ ਤੂੰ ਚੱਕਰ। ਕਮਾਲ ਆ, ਉਹਨਾਂ ਦਾ ਰੌਲਾ ਪਾਉਣੇ, ਅਸੀਂ ਕੰਮ ਕਰਨ ਡਿਆ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ। ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ। ਆ ਜਿਹੜੀ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ ਵਿਘਨ ਪਿਆ, ਫੜੋ ਯਾਰ।
ਤੂੰ ਤੂੰ ਹੋ ਸਕਦਾ, ਤੂੰ ਮਗਰ ਮਗਰ ਲੈ ਕੇ ਚੱਲ ਧੱਕਾ।
ਆਓ ਹੁਣ ਜਿਹਨੇ ਵਿਘਨ ਪਾਉਣਾ ਸਾਡੇ ਨਾਲ, ਆਓ, ਮੈਂ ਇੱਥੇ ਬੈਠਾ ਜੀ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ, ਆਓ ਇੱਧਰ, ਆਓ ਜਰਾ, ਆਓ, ਆਓ। ਲੈ ਲੈ ਲੈ, ਓਏ ਓਏ ਐਮਸੀ ਓਏ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਏ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਲੈ।